ਚੱਲੇ
Janta di awaz channel ਦੇਖਦੇ ਸਾਰਿਆਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਵੀਰ ਝੁੱਗੀ ਝੋਪੜੀ ਵਾਲਾ, ਇਹਨਾਂ ਨੂੰ ਗੱਡੀਆਂ ਵਾਲੇ ਵੀ ਕਿਹਾ ਜਾਂਦਾ। ਇੱਕ ਇਹਨਾਂ ਦੀ ਪਹਿਲਾਂ ਵੀ ਵੀਡੀਓ ਪਾਈ ਸੀ ਜਦ ਲਾਈਟ ਕੱਟੀ ਜਾਂਦੀ ਸੀਗੀ। ਵੀਡੀਓ ਪੈਣ ਤੋਂ ਬਾਅਦ ਲਾਈਟ ਤਾਂ ਨਹੀਂ ਕੱਟੀ ਗਈ, ਵਧੀਆ ਨਜ਼ਾਰੇ 'ਚ ਨੇ। ਪਰ ਰਾਤ ਹਨੇਰੀ ਆਈ ਆ, ਤੂਫਾਨ ਆਇਆ, ਉਸ ਤੂਫਾਨ ਦੇ ਨਾਲ ਜਿਹੜੇ ਇਹਨਾਂ ਨੇ ਆਪਣੇ ਅ, ਮਕਾਨ ਬਣਾਏ ਨੇ, ਝੋਪੜੀਆਂ ਬਣਾਈਆਂ ਨੇ, ਉਹਦੇ ਉੱਤੋਂ ਜਿਹੜੇ ਨੇ ਕਾਗਜ਼ ਲਾਏ ਸੀ ਜਾਂ ਤਾਂ ਕੁਝ ਵੀ ਲਾਏ ਸੀ, ਉਹ ਹਨੇਰੀ ਕਾਰਨ ਉੱਡ ਗਏ ਨੇ। ਗੱਲਬਾਤ ਕਰਦੇ ਆ ਇਹਨਾਂ ਦੇ ਮੁਖੀ ਨੇ ਸੋਹਣ ਸਿੰਘ, ਕੀ ਉਹਨਾਂ ਦਾ ਕੀ ਕਹਿਣਾ। ਹਾਂਜੀ।
ਸਾਡਾ ਤਾਂ ਇਹੀ ਵਿਚਾਰ ਹੈ, ਸਾਨੂੰ ਤਾਂ ਜੇ ਪੱਲੜ ਫਾਟੇ ਪਾਟ ਗਏ, ਜੇ ਕੋਈ ਪੁਰਾਣੇ ਚੱਲ ਕੇ ਸਰਕਾਰ ਵੱਲੋਂ ਸਾਡੇ ਝੁੱਗੀ ਝੂਪੜੀ ਬਣ ਜਾਏ, ਇਹੀ ਕਹਿੰਦੇ, ਇਹੀ ਮੰਗ ਹੈ ਸਾਡੀ ਤੇ ਸਾਡੀ ਕੋਈ ਆਵਾਜ਼ ਸੁਣਦਾ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹਰੇਕ ਦੇ ਹੋ ਗਿਆ, ਸਾਰੇ ਦੇ ਵੀਹ ਪੱਚੀ ਕਰਨਾ ਯਾਨੀ ਥੋੜਾ ਕਣਾ ਸਾਰਿਆਂ ਦਾ ਹੀ ਨੁਕਸਾਨ ਹੋਇਆ, ਯਾਨੀ ਕਿਸੇ ਕੋਈ ਬਚਿਆ ਨਹੀਂ। ਇਸ ਕਰਕੇ ਸਰਕਾਰ ਵੱਲੋਂ ਬੇਨਤੀ ਕਰਦੇ ਹਾਂ।
ਅੱਛਾ, ਕੱਲਾ ਜਿਵੇਂ ਪੱਲੜ ਪਾਏ ਸੀ ਉੱਤੇ ਉਹੀ ਫਟੇ ਨਹੀਂ ਜਾਂ ਨੀਚੇ ਨੁਕਸਾਨ ਦਾ
ਟੰਡੇ ਟੰਬੇ
ਟੰਬੇ ਟੁੰਬੇ ਟੁੱਟੇ ਨੇ, ਪੱਲੜ ਫਟੇ ਨੇ, ਉਹ ਨਹੀਂ ਮੋਟਾ ਨੁਕਸਾਨ ਨਹੀਂ ਹੋਇਆ।
ਆਟਾ ਉਟਾ ਖਰਾਬ ਹੋ ਗਿਆ।
ਜਾਨੀ ਨੁਕਸਾਨ ਜਾਣੀ ਨਹੀਂ ਹੋਇਆ, ਬਾਕੀ ਆਟਾ ਉਟਾ ਖਰਾਬ ਹੋ ਗਿਆ, ਦਾਲਾਂ ਦੂਲਾਂ ਖਰਾਬ ਹੋ ਗਈਆਂ ਤੇ ਪੱਲੜ ਫਟ ਗਏ, ਟੰਬੇ ਟੁੱਟ ਗਏ, ਕੁਛ ਉੱਡ ਗਏ, ਭਾਂਡੇ ਭੁੰਡੇ ਵੀ ਉੱਡ ਗਏ।
ਉੱਡੀ ਦੀਆਂ
ਹੁਣ ਤੁਸੀਂ ਸਰਕਾਰ ਨੂੰ ਕਹਿ ਸਕਦੇ ਹੋ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਆਹ ਪੱਲੜ ਸਾਨੂੰ ਦੇ ਦੇਣ, ਸਾਡੇ ਤਾਂ ਇਹੀ ਘਰ ਹੈ, ਇਹੀ ਹਵੇਲੀ ਹੈ। ਸਰਕਾਰ ਨੂੰ ਇਹੀ ਕਹਿੰਦੇ ਹਾਂ, ਬੇਨਤੀ ਕਰਕੇ ਕਹਿੰਦੇ ਹਾਂ ਤੇ ਸਾਨੂੰ ਕਵਰ ਮਿਲ ਜਾਣੇ ਤੇ ਅਸੀਂ ਆਲਣਾ ਪਾ ਕੇ ਬਹਿ ਜਾਈਏ।
ਆਜੋ ਜੀ, ਜਿਹੜਾ ਬੋਲਣਾ ਜੀ।
ਆ ਜਾਣੇ ਕੀ
ਸਾਡੇ ਨਾਲ ਹੋਰ ਵੀ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਕੀ ਹੈ? ਸ਼ਾਬਾਸ਼।
ਸ਼ਾਬਾਸ਼।
ਕੀ ਕਹਿਣਾ ਚਾਹੋਗੇ?
ਇਹ ਕਹਿਣਾ ਚਾਹੁੰਦੇ, ਕਲਾ ਤੇਰੀ ਤੇ ਬਾਲੇ ਆਪਣੇ ਜਵਾਕ ਜਵਾਕਾਂ ਦੀ ਬਾਲੀ ਹੈ, ਆਪਣੇ ਬੁੜੇ ਬੁੜਿਆਂ ਦੀ ਬਾਲੀ ਵੀਰਾਨ ਮੱਟੀ ਹੋਈ ਹੈ ਜੀ। ਪੱਲੜ ਵੀ ਪੱਟੀ, ਝੁੱਗੀਆਂ ਵੀ ਪੱਟ ਗਈ। ਕੋਈ ਸਰਕਾਰ ਅੱਗੇ ਬੇਨਤੀ ਹੈ ਤੇ ਇਸੇ ਤਰ੍ਹਾਂ ਹੋਰ ਥਾਂ ਤੇ ਬੈਠੇ ਭਾਈ ਕੋਈ ਚਕਾਨ ਨੂੰ ਆਉਂਦੇ ਹੈ, ਕੋਈ ਹੈ ਨਾ ਸਾਨੂੰ ਕੋਈ ਦੋ ਦੋ ਤਿੰਨ ਤਿੰਨ ਵਿਸ਼ਵੇ ਦੀ ਵੀ ਕੋਈ ਹੈ ਨਾ ਜ਼ਿੰਮੇਵਾਰੀ ਨਾਲ ਬਿਠਾ ਲਓ। ਵੋਟ ਬਰਨਾਲੇ ਦੀ ਸਟੇਟ ਕੇ हमारे पास सारे पास पचास चालीस वोट भी है। आई साल देखते कोई हमारे कोई हल नहीं हो रहा है।
ਅੱਛਾ, ਮੰਗ ਕੀ ਕਰਦੇ ਹੋ ਜਿਹੜੇ ਝੋਪੜੀ ਤੋਂ ਪੱਲੜ ਉੱਡ ਗਏ?
हाँ, ये पल्लड़ की अब तो है, पल्लड़ की मांग है महाराज जी। हाँ, पल्लड़ों की मांग है।
ਕਰ ਲੋਗੇ ਮਨਾ ਚਾਹ ਪੀਤੀ।
ਲਾਈਟ ਆਉਂਦੀ ਹੈ ਤੁਹਾਡੇ?
लाइट आने लगी थी, करी थी पहले आपने ये बात की है, लाइट तो आने लगी है, उसके बाद नहीं काटी नहीं है, लाइट चल रही है।
ਲਾਈਟ ਵੀ ਚੱਲਦੀ ਹੈ। ਠੀਕ ਹੈ।
ਤੇ ਇਹ ਵੀ ਹੈ ਨਾ, ਰਾਤ ਅਸੀਂ ਬਾਰਾਂ ਇੱਕ ਵਜੇ ਰੋਟੀ ਖਾਧੀ, ਸੁਬਾਹ ਚਾਹ ਮੁਸ਼ਕਲ ਹੀ ਬਣਾਈ ਹੈ ਕਿ ਬਾਲਣ ਵੀ ਭਿੱਜ ਗਿਆ, ਸਾਰਾ ਕੁਝ ਉੱਡ ਗਿਆ, ਭਾਂਡੇ ਵੀ ਉੱਡ ਗਏ। ਚਾਹ ਮੁਸ਼ਕਲ ਨਾਲ ਬਣਾਈ ਹੈ, ਗਿਆਰਾਂ ਬਾਰਾਂ ਵਜੇ ਤੋਂ ਚਾਹ ਬਣੀ ਹੈ। ਕੱਲ੍ਹ ਦੀ ਰੋਟੀ ਖਾਧੀ ਨਹੀਂ, ਹਾਲ ਹਾਲ ਬਣਾ
ਹੁਣ ਜਾਂਦਾ ਹੈ।
ਬੱਚੇ ਤਾਂ ਭੁੱਖੇ ਸੌਂ ਗਏ।
ਰਾਤ ਬੱਚੇ ਭੁੱਖੇ ਸੌਂ ਗਏ, ਵੱਡੇ ਵੱਡੇ ਵੀ ਸੌਂ ਗਏ, ਬੁੜੇ ਵੀ ਸੌਂ ਗਏ। ਜੋ ਕੋਈ ਹੱਲ ਤਾਂ ਹੈ ਨਹੀਂ, ਕਿੱਥੇ ਬਣਾਉਣਾ?
ਤਾਂ ਤਪਿਆ ਨਹੀਂ।
ਕੱਲ ਚੁੱਲ੍ਹਾ ਨਹੀਂ ਤਪਿਆ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਅਮਰੀਕ।
ਹਮਾਰੇ ਬੜੇ।
ਅਮਰੀਕ ਸਿੰਘ, ਕੀ ਕਹਿਣਾ ਚਾਹੋਗੇ?
ਬਸ ਆਹੀ ਸਾਡਾ ਕੋਈ ਮਾੜਾ ਮੋਟਾ ਹੱਲ ਹੋ ਜੂ। ਕੱਲ ਹਨੇਰੀ ਆਈ ਸੀ, ਛੱਪੜ ਸੁੱਪੜ ਸਾਰੇ ਟੁੱਟ ਗਏ, ਤਰਪਾਲਾਂ ਤਰਪਾਲਾਂ ਉੱਡ ਗਈਆਂ। ਹੂੰ।
ਇੱਥੇ ਬਹੁਤ ਸਾਰੇ ਲੋਕ ਸਮਾਜ ਸੇਵੀ ਨੇ ਜਿਹੜੇ ਪਾਰਟੀ ਵਜੋਂ ਤੋਂ ਉੱਪਰ ਉੱਠ ਕੇ ਲੋਕਾਂ ਦੀ ਮਦਦ ਕਰਦੇ ਆ।
ਜੀ ਜੀ ਜੀ।
ਬਈ ਆਹੀ ਸਾਡਾ ਕੋਈ ਹੱਲ ਕਰਦੇ, ਤਰਪਾਲ ਤਰਪੂਲ ਮਿਲ ਜੇ ਜਾਂ ਕੋਈ ਬਾਂਸ ਬੂਸ ਹੋਰ ਸਾਡੀ ਮਦਦ ਕਰਦੇ, ਬਸ ਇਹੀ ਚਾਹੀਦਾ।
ਤਾਂ ਕਿ ਦੂਜਾ ਆਨਾ ਬਣਾ ਕੇ ਬੈਠੇ।
ਆਲਣਾ ਬਣਾ ਕੇ ਬਹਿ ਜਾਈਏ, ਸਾਨੂੰ ਕੋਈ ਉਹ ਨਹੀਂ।
ਆ ਹਾਂਜੀ, ਆਹ ਲੈਣਾ ਬਣਾ ਕੇ ਬੈਠ ਬੈਠ ਜੀ, ਹੋਰ ਤਾਂ ਕੀ ਹੈ ਬਈ ਟਾਈਮ ਨਿਕਲ ਜੂ।
ਹਾਂਜੀ ਮਾਤਾ ਜੀ,
ਮਾਤਾ ਜੀ ਕੋਈ
ਬੋਲੋ ਮਾਤਾ ਜੀ, ਬੋਲੋ, ਮੂੰਹ ਬੋਲੋ, ਮਣਾ ਮੂੰਹ ਬੋਲਿਆ ਮੋਲੇ।
ਹਾਂਜੀ।
ਇਹੀ ਅਸੀਂ ਤਾਂ ਮੰਗ ਮੰਗੀ ਜਾਂਦੇ ਹਾਂ ਕਿ ਵੀ ਤਰਪਾਲ ਹੋ ਜਵੇ ਸਾਡੇ ਤੇ ਬੱਚੇ ਤਾਂ ਮੇਰੇ ਬਈ ਕੁੜੀ ਦੇ ਬੱਚਾ ਹੋਣਾ ਸੀ। ਕੱਲ ਹਨੇਰੀ ਚ ਮੰਜਾ ਟੁੱਟ ਕੇ ਥੱਲੇ ਡਿੱਗ ਪਈ ਕੁੜੀ ਮੇਰੀ।
ਅੱਛਾ, ਤੁਸੀਂ ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਚ ਵੀ ਲਾਈਟ ਦੀ ਮੰਗ ਕੀਤੀ ਸੀ ਵੀ ਬੇਟੀ ਕੋਲੇ ਬੱਚਾ ਹੋਣ ਵਾਲਾ ਵੀ ਗਰਮੀ 'ਚ ਬਹੁਤ ਔਖਾ ਹੁੰਦਾ।
ਹਾਂ ਹਾਂ, ਲਾਈਟ ਬਹੁਤ ਔਖਾ ਹੁੰਦਾ।
ਹੁਣ ਲਾਈਟ ਪੂਰੀ ਆਉਂਦੀ ਹੈ
ਹਾਂ, ਲਾਈਟ ਪੂਰੀ ਆਉਂਦੀ ਜੀ।
ਹਾਂ, ਲਾਈਟ ਹੁਣ ਫੁੱਲ ਆਉਂਦੀ, ਲਾਈਟ ਨਹੀਂ ਕੱਟੀ ਹੁਣ।
ਉਹਨਾਂ ਦੀ ਕੱਟੀ ਜੀ।
ਜਿੱਦਣ ਦੀ ਵੀਡੀਓ ਪਾਈ ਨਾ, ਉਦੋਂ ਦੀ ਲਾਈਟ ਨਹੀਂ ਕੱਟੀ।
ਚਲੋ, ਮੀਡੀਆ ਵਿੱਚ ਕਾਫੀ ਪਾਵਰ ਹੈ ਫਿਰ ਤਾਂ ਕਹਿ ਸਕਦੇ ਆਪਾਂ।
ਹਾਂ, ਕਾਫੀ ਖਬਰ ਹੈ, ਹਾਂ।
ਹਾਂਜੀ ਹਾਂਜੀ ਹਾਂਜੀ। ਸਭ ਤੋਂ ਉੱਪਰ ਹੈ ਮੀਡੀਆ, ਸਭ ਤੋਂ ਉੱਪਰ ਹੈ ਮੀਡੀਆ। ਇਹ ਜਿਹੜਾ ਕਰਦਾ ਕਾਈ ਦਿੰਦਾ, ਕਰਕੇ ਦਿਖਾਉਂਦਾ ਵੀ ਹੈ। ਇਹ ਸਾਡੀ ਮੰਗ ਹੈ, ਸਾਡੀ ਮੰਗ ਪੂਰੀ ਕਰ।
ਸੋਹਣ ਸਿੰਘ ਜੀ ਅਤੇ ਇਹਨਾਂ ਦੇ ਸਾਰੇ ਕਬੀਲੇ ਵਾਲੇ ਜਿੰਨੇ ਵੀ ਨੇ, ਇਹਨਾਂ ਨੇ ਸਾਰਿਆਂ ਨੇ ਇੱਕੋ ਮੰਗ ਕੀਤੀ ਹੈ। ਰਾਤ ਹਨੇਰੀ ਆਉਣ ਕਾਰਨ ਇਹਨਾਂ ਜਿਹੜੇ ਤੱਪੜ ਸੀ ਜਾਂ ਜੋ ਵੀ ਇਹਨਾਂ ਦੇ ਉੱਪਰ ਲਾਇਆ ਹੋਇਆ ਸੀ, ਇਹਨਾਂ ਦਾ ਸਾਰਾ ਟੁੱਟ ਕੇ ਬਿਖਰ ਗਏ ਨੇ। ਜਿਵੇਂ ਆਪਾਂ ਕਹਿੰਦੇ ਆ ਪੰਛੀ ਇੱਕ ਛੋਟੀ ਛੋਟੀ ਤੀਲੀ ਦੇ ਨਾਲ ਇੱਕ ਆਲਣਾ ਬਣਾਉਂਦਾ, ਉਸੇ ਤਰ੍ਹਾਂ ਇਹਨਾਂ ਨੇ ਵੀ ਇੱਕ ਇੱਕ ਡੰਡੇ ਦੇ ਨਾਲ, ਇੱਕ ਇੱਕ ਟੰਬੇ ਦੇ ਨਾਲ ਆਪਣਾ ਘਰ ਬਣਾਇਆ। ਹਨੇਰੀ ਦੇ ਨਾਲ ਸਾਰਾ ਬਿਖਰ ਗਿਆ, ਕੰਮਕਾਰ ਹੈ ਨਹੀਂ। ਤੁਸੀਂ ਦੇਖਿਆ ਕਿ ਇਹਨਾਂ ਨੇ ਆਪਣੀ ਮਿਹਨਤ ਮਜ਼ਦੂਰੀ ਕਰਕੇ ਬੇਸ਼ੱਕ ਘਰ ਬਣਾਇਆ, ਪਰ ਉਸੇ ਤਰ੍ਹਾਂ ਦੂਜੇ ਪਾਸੇ ਮਹਿੰਗਾਈ ਨੇ ਵੀ ਲੱਕ ਤੋੜ ਦਿੱਤਾ। ਆਪਣੇ ਘਰ ਦਾ ਜਿਹੜਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ।
ਬਿਲਕੁਲ ਜੀ ਬਿਲਕੁਲ।
ਜੇਕਰ ਕੋਈ ਵੀ ਬੰਦਾ ਪਾਰਟੀ ਵਾਲੇ ਤੋਂ ਉੱਪਰ ਉੱਠ ਕੇ ਇਹਨਾਂ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਅਕਸਰ ਵੀਡੀਓ ਵਿੱਚ ਮੈਂ ਜ਼ਿਕਰ ਕਰਦਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਜਿਹੜੇ ਫਰਜ਼ ਨੇ ਉਹ ਵਿਰਲੇ ਲੋਕ ਹੀ ਨਿਭਾਉਂਦੇ ਨੇ।
ਵਿਰਲੇ ਲੋਕੋ ਨਿਭਾਉਂਦੇ।
ਜੇਕਰ ਕੋਈ ਵੀ ਬੰਦਾ ਸਾਡੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਹਨਾਂ ਲੋੜਵੰਦ ਪਰਿਵਾਰਾਂ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਤੁਹਾਨੂੰ ਇਹਨਾਂ ਦਾ ਅਸੀਂ ਐਡਰੈਸ ਦੱਸ ਦਈਏ ਕਿ ਇਹ ਦਾਣਾ ਮੰਡੀ ਬਰਨਾਲੇ ਦੇ ਵਿੱਚ ਬੈਠੇ ਨੇ। ਤਾਂ ਮੈਂ ਤੁਹਾਨੂੰ ਇਹਨਾਂ ਦਾ ਮੋਬਾਈਲ ਨੰਬਰ ਵੀ ਇਹਨਾਂ ਤੋਂ ਅਹ, ਕਹੂੰਗਾ ਕਿ ਇਹ ਤੁਹਾਨੂੰ ਦੱਸਣਗੇ, ਤਾਂ ਤੁਸੀਂ ਇਹਨਾਂ ਦੀ ਸਿੱਧੀ ਮਦਦ ਵੀ ਕਰ ਸਕਦੇ ਹੋ। ਹਾਂਜੀ, ਪਹਿਲਾਂ ਤਾਂ ਇਹ ਦੱਸੋ ਤੁਸੀਂ ਕਿੱਥੇ ਬੈਠੇ ਹੋ, ਇਸ ਥਾਂ ਦਾ ਨਾਮ ਕੀ ਹੈ?
ਗਊਸ਼ਾਲਾ ਹੈ।
ਗਊਸ਼ਾਲਾ ਨੇੜੇ ਇੱਕ ਨੰਬਰ ਦੁਕਾਨ ਦੇ ਬੈਕ ਸਾਈਡ।
ਅਹ, ਤੁਹਾਡਾ ਮੋਬਾਈਲ ਨੰਬਰ ਕੀ ਹੈ ਜੀ?
ਪਚਾਨਵੇਂ ਨੌ ਸੌ ਚੌਵੀ ਸੱਠ ਅੱਠ ਸੌ ਬਿਆਸੀ।
ਦੁਬਾਰਾ ਦੱਸ ਦਿਓ ਜੀ।
ਪਚਾਨਵੇਂ ਨੌ ਸੌ ਚੌਵੀ ਸੱਠ ਅੱਠ ਸੌ ਬਿਆਸੀ।
ਦੋਸਤੋ, ਇਹ ਆ ਇਹਨਾਂ ਦਾ ਮੋਬਾਈਲ ਨੰਬਰ। ਜੇਕਰ ਕੋਈ ਵੀ ਬੰਦਾ ਜਿਵੇਂ ਇਹਨਾਂ ਦੇ ਅ, ਪੱਲੜ ਜਾਂ ਕਾਗਜ਼ੀ ਜਿੱਦਾਂ ਦੀ ਕੋਈ ਮਦਦ ਕਰ ਸਕਦਾ ਹੈ, ਜਾਂ ਕਿਸੇ ਵੀ ਤਰ੍ਹਾਂ ਦਾ ਰਾਸ਼ਨ ਤੋਂ ਲੈ ਕੇ ਆਟੇ ਤੋਂ ਲੈ ਕੇ ਕਿਸੇ ਵੀ ਤਰ੍ਹਾਂ ਦੇ ਦਾਲ ਦੇ ਲੈ ਕੇ ਮਦਦ ਕਰ ਸਕਦਾ, ਤਾਂ ਇਹਨਾਂ ਦੀ ਮਦਦ ਜ਼ਰੂਰ ਕਰਨਾ।
ਜਿਵੇਂ ਤੁਹਾਨੂੰ ਇਹਨਾਂ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਪਰ ਦੋਸਤੋ, ਮੈਂ ਤੁਹਾਨੂੰ ਇਹ ਗੱਲ ਦੱਸਣੀ ਜ਼ਰੂਰੀ ਸਮਝਦਾ, ਵੀਰੇ ਕੈਮਰਾ ਘੁਮਾ ਦੇ। ਤੁਸੀਂ ਦੇਖ ਸਕਦੇ ਹੋ ਇਹ ਛੋਟੇ ਛੋਟੇ ਬੱਚੇ ਨੇ ਇਹਨਾਂ ਦੇ, ਹਨਾ, ਛੋਟੇ ਛੋਟੇ ਬੱਚੇ ਨੇ ਇਹਨਾਂ ਕੋਲੇ, ਉਵੇਂ ਫੜੇ ਹੋਏ ਨੇਗੇ।
ਕੈਮਰਾ ਹੋ ਜਾ ਘੁਮਾ ਰਹੇ।
ਰਾਤ ਹਨੇਰੀ ਆਉਣ ਦੇ ਬਾਅਦ ਸਾਰੇ ਇਹ ਜਿਹੜੇ ਬੱਚੇ ਸੀ ਭੁੱਖੇ ਹੀ ਸੌਂ ਗਏ, ਵੱਡੇ ਵੀ ਸੌਂ ਗਏ, ਛੋਟੇ ਵੀ ਸੌਂ ਗਏ, ਕਿਉਂਕਿ ਇਹਨਾਂ ਕੋਲੇ ਨਾ ਤਾਂ ਬਾਲਣ ਹੈ, ਲੱਕੜ ਹੈ, ਕੀ ਆਪਦਾ ਮਤਲਬ ਗੁਜ਼ਾਰਾ ਕਰ ਸਕਦੇ ਨੇ, ਹਨਾ।
ਇਹ ਸੋਕਰੀ ਕਰਨੀ ਕਰਦਾ ਤੇ ਕਰਨੇ
ਤੇ ਇਹਨਾਂ ਦੇ ਜਿਹੜੇ ਬੱਚੇ ਰਾਤ ਨੂੰ ਭੁੱਖੇ ਸੌਂਦੇ ਨੇ,
ਗੁੰਮਾ ਵੀ ਦੇ ਨੇ
ਗੰਡੇ ਵਾਲਾ।
ਤਾਂ ਉਹ ਜਿਹੜਾ
ਉਹਨਾਂ ਨੂੰ ਲੱਗਾ ਨਾ ਬੰਦਾ ਸੋਕਰੀ
ਹਾਂ,
ਉਹ ਗੁੰਮਾ ਵੀ ਵੀਡੀਓ ਹੋਈ ਕਰੀ ਦੀ ਹੋਈਆਂ ਰੀ।
ਉਹ ਆਈ ਨੇ ਕੋਈ ਬਣੀ ਦੀ ਵੀਡੀਓ ਆਊ ਕੰਡ
ਉਹ ਤੰਨੇ
ਲੈ ਉਹ ਗੁੰਮਾ
ਲਾ।
ਕੋਈ ਠਾਣੇ ਤੂੰ ਗੁੰਮਾ ਵੀ ਦਾ
ਵੀ ਕਹੀ ਦੇ ਲੋਕ। ਤੰਨਾ ਕੋਈ ਨਾ ਤੂੰ ਹੁਕਲੇ ਗੁੰਮਾ ਵੇਦਾ।
ਬਸ ਬਸ ਚੁੱਪ ਕਰੋ, ਬਸ ਕੋਈ ਮੈਂ ਆਪੇ ਕਰ ਦੂ ਬਾਅਦ ਚ।
ਇਹ ਲੋਕ ਰੀ ਵੀਡੀਓ ਬਣਾ ਵੀ ਤੇ ਮੈਂ तो नहीं बोलता।
ਤੇ ਜੇ ਕੋਈ ਬੰਦਾ
ਉਹ ਇਹ ਛੋਕਰੀ ਦੇਖਣ ਤੰਨੇ ਕੋਈ ਨਹੀਂ ਐਕਸ਼ਨ।
ले हाँ
ਬੋਲੋ ਜੀ ਬੋਲੋ, ਚਲੋ ਬਾਅਦ ਚ ਬਣਾਓ, ਬਹਿ ਜਾਓ
ਆਈ ਨਾ ਕਰ ਲੰਗੜੀ। ਲੰਗੜੀਆਂ ਨਹੀਂ ਕਰਾਂ।
हम तो कोई लोग का बाही दा।
ਉੱਥੇ, ਬਹਿ ਜਾਓ ਉੱਥੇ ਬਹਿ ਜਾਓ।
हम्म।
ਜੇਕਰ ਕੋਈ ਵੀ ਬੰਦਾ ਇਸ ਵੀਡੀਓ ਦੇਖਣ ਤੋਂ ਬਾਅਦ ਇਹਨਾਂ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕੰਮ ਕਰ ਪਾਏ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਜੈ।